ਮੈਂ ਤੁਹਾਨੂੰ ਇਹ ਗੱਲ ਦੱਸਾਂ, ਤੁਸੀਂ ਇਹ ਸੋਚਿਆ ਨਾ ਕਿ ਉਹ ਕੁੜੀਆਂ ਕੱਲੀਆਂ ਨੇ, ਉਹਨਾਂ ਨੂੰ ਕੌਣ ਕੀ ਕਰੇਗਾ ਸਹਾਰਾ? ਮੈਂ ਦਊਂ ਸਹਾਰਾ ਉਹਨਾਂ ਨੂੰ, ਮੈਂ ਖੜੀ ਉਹਨਾਂ ਦੇ ਪਿੱਛੇ। ਤੁਹਾਡੇ ਨਾਲ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਹੋ, ਤੁਹਾਡੇ ਨਾਲ ਕੋਈ ਖੜਾ ਨਹੀਂ। ਕਮਿਸ਼ਨ ਖੜਾ ਗਰੀਬ ਦੇ ਨਾਲ, ਸਭ ਦੇ ਨਾਲ। ਵੈਰੀ ਸੈਡ। ਤੁਹਾਡੇ ਵਰਗੇ ਜਿਹੜੇ ਥੋੜੇ ਜਿਹੇ ਬੰਦੇ ਹੁੰਦੇ ਨੇ ਨਾ ਅਫਸਰ, ਉਹ ਚੰਗੇ ਭਲੇ ਅਫਸਰਾਂ ਦੇ ਉੱਤੇ ਵੀ ਦਾਗ ਲਾ ਦਿੰਦੇ ਨੇ। ਤੁਹਾਡੀ ਜੀ ਅਸੀਂ ਵੀਡੀਓ ਦੇਖੀ ਸੀ, ਬੱਚਿਆਂ ਨਾਲ ਗੱਲ ਵੀ ਕੀਤੀ ਹੈ। ਤੁਸੀਂ ਕਿਉਂ ਮਾਰਿਆ ਉਹਨਾਂ ਨੂੰ?
ਸਰ, ਉਹਨਾਂ ਨੂੰ ਮਾਰਿਆ ਨਹੀਂ ਜੀ, ਬੱਚੇ ਛੋਟੇ ਸੀਗੇ ਜੀ, ਇਹਨਾਂ ਦੇ ਨਾ ਖਿਲਾਫ ਦਰਖਾਸਤ ਸੀ ਇਹਨਾਂ ਦੇ ਫਾਦਰ।
ਫਾਦਰ ਦੇ ਖਿਲਾਫ ਹੈ, ਮੈਂ ਪੂਰਾ ਵੀਡੀਓ ਦੇਖਿਆ, ਕੁੜੀਆਂ ਨਾਲ ਵੀ ਗੱਲ ਕੀਤੀ ਹੈ ਮੈਂ, ਠੀਕ ਹੈ ਨਾ? ਜੇ ਉਹਨਾਂ ਦੇ ਫਾਦਰ ਦੇ ਖਿਲਾਫ ਸੀ, ਤੁਸੀਂ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਫਾਦਰ ਕਿੱਥੇ ਆ, ਉਹਨਾਂ ਨਾਲ ਗੱਲ ਕਰਨੀ, ਉਹਨਾਂ ਨੇ ਤੁਹਾਨੂੰ ਦੱਸਿਆ ਵੀ ਉਹ ਹੈ ਨਹੀਂਗੇ, ਰਾਈਟ? ਤੇ ਤੁਸੀਂ ਚਪੇੜਾਂ ਕਿਉਂ ਮਾਰੀਆਂ ਉਹਨਾਂ ਦੇ? ਕਿੰਨਾ ਰੋ ਰਹੀਆਂ ਨੇ ਉਹ ਕੁੜੀਆਂ ਕਿ ਸਾਨੂੰ ਕੁੱਟਿਆ।
ਨਹੀਂ ਸਰ, ਮਾਰ ਮਾਰਿਆ ਨਹੀਂ। ਮੇਰੇ ਤਾਂ ਬੱਚੇ।
ਫਿਰ ਉਹ ਰੋ ਕਿਉਂ ਰਹੀਆਂ ਸੀ ਇਹਨਾਂ ਨਾਲ? ਉਹਨਾਂ ਨੇ ਗੁਆਂਢੀ ਇਕੱਠੇ ਕੀਤੇ ਸਾਰੇ ਆਪਣੇ ਕਿ ਸਾਨੂੰ, ਤੁਹਾਨੂੰ ਪਤਾ ਕਿ ਕੁੜੀ ਨੂੰ ਹੱਥ ਲਾਉਣਾ ਜ਼ੁਰਮ ਹੈ?
ਨਹੀਂ ਜੀ, ਉਹ ਘਬਰਾ ਗਏ ਵੈਸੇ ਸਰ, ਮਾਰਿਆ ਨਹੀਂ।
ਇੱਕ ਸੈਕਿੰਡ, ਜੋ ਉਹ ਬਿਆਨ ਦੇ ਰਹੀਆਂ ਨੇ, ਵੀਡੀਓ ਹੈ, ਸਾਰੇ ਝੂਠ ਬੋਲ ਰਹੇ ਨੇ, ਤੁਸੀਂ ਸੱਚ ਬੋਲ ਰਹੇ ਹੋ?
ਨਹੀਂ ਸਰ, ਮਾਰਿਆ ਨਹੀਂ।
ਲੇਡੀਜ਼ ਵੀ ਕਹਿ ਰਹੀਆਂ ਜਿਹੜੀਆਂ।
ਜਿਹੜੇ ਵਿਟਨੈਸ ਨੇ ਉੱਥੇ, ਗੁਆਂਢੀ ਆਸ-ਪਾਸ ਵਾਲੇ, ਉਹਨਾਂ ਨਾਲ ਵੀ ਗੱਲ ਹੋ ਗਈ ਹੈ। ਉਹ ਕਹਿੰਦੇ ਜੀ ਅਸੀਂ ਗਵਾਹੀ ਦੇਣ ਨੂੰ ਤਿਆਰ ਹਾਂ ਕਿ ਸਾਡੇ ਸਾਹਮਣੇ ਮਾਰਿਆ। ਬਿਲਕੁਲ ਗਲਤ ਗੱਲ ਹੈ, ਤੁਸੀਂ ਮਾਰਿਆ। ਤੁਹਾਡੇ ਗੱਲ ਸੁਣ ਲਓ, ਕੱਲੇ ਤੁਹਾਡੇ ਸਿਰ ਹਿਲਾਉਣ ਨਾਲ ਗੱਲ ਨਹੀਂ ਖਤਮ ਹੋ ਜਾਂਦੀ। ਜਿਹੜੇ ਵਿਟਨੈਸ ਨੇ ਉਸ ਜਗ੍ਹਾ ਦੇ ਉੱਤੇ, ਉਹ ਕਹਿ ਰਹੇ ਨੇ ਕਿ ਹਾਂ ਮਾਰਿਆ। ਉਹਨਾਂ ਨੂੰ ਕੀ ਕਰੋਗੇ? ਸਭ ਨੂੰ ਮੂੰਹ ਚੁੱਪ ਕਰਾ ਦੋਗੇ ਜਾ ਕੇ? ਤੁਸੀਂ ਪਤਾ ਕਿਉਂ ਰੋਅਬ ਮਾਰਦੇ ਹੋ ਕਿ ਮੈਂ ਯੂਨੀਫਾਰਮ ਪਾਈ ਹੈ, ਮੈਂ ਜੋ ਮਰਜ਼ੀ ਕਰ ਲਵਾਂ, ਮੇਰਾ ਕੋਈ ਕੀ ਵਿਗਾੜ ਸਕਦਾ? ਤੁਸੀਂ ਔਰ ਉਸ ਬੱਚੀ ਦੇ ਉੱਤੇ ਤੁਸੀਂ ਹੱਥ ਚੱਕਿਆ ਜਿਹੜੀ ਸਾਡੀ ਨੈਸ਼ਨਲ ਪਲੇਅਰ ਹੈ ਕੰਟਰੀ ਦੀ। ਬੱਚੇ ਝੂਠ ਬੋਲ ਰਹੇ ਨੇ, ਰੋ ਰਹੇ ਨੇ ਇੰਨਾ, ਆਸ-ਪਾਸ ਵਾਲੇ ਗੁਆਂਢੀ, ਆਸ-ਪਾਸ ਦੇ ਗਲੀ ਵਾਲੇ ਬੰਦੇ ਕਹਿ ਰਹੇ ਨੇ ਕਿ ਉਸ ਬੰਦੇ ਨੇ ਮਾਰਿਆ ਔਰ ਤੁਸੀਂ ਸਿਰ ਹਿਲਾਈ ਜਾਓ। ਪਹਿਲੀ ਗੱਲ ਤੇ ਇਹ ਜ਼ੁਰਮ ਹੈ ਇੱਕ ਲੜਕੀ ਦੇ ਉੱਤੇ ਹੱਥ ਚੱਕਣਾ, ਔਰ ਤੁਸੀਂ ਉਸ ਲੜਕੀ ਦੇ ਉੱਤੇ ਹੱਥ ਚੱਕਿਆ ਜਿਹੜੀ ਨੈਸ਼ਨਲ ਪਲੇਅਰ ਇਸ ਕੰਟਰੀ ਦੀ, ਜਿਹੜੀ ਬੱਚੇ ਹੈਗੀ ਆ ਆਪਣੀ ਮਾਣ ਵਧਾਉਂਦੀ ਆਪਣੀ ਕੰਟਰੀ ਦੀ, ਔਰ ਤੁਸੀਂ ਆਪਣੀ ਯੂਨੀਫਾਰਮ ਤੇ ਵੀ ਦਾਗ ਲਾਇਆ, ਉਹ ਤਾਂ ਝੂਠ ਵੀ ਬੋਲੀ ਜਾਓ ਕਿ ਮੈਂ ਨਹੀਂ ਕੀਤਾ। Very sad. ਤੁਹਾਡੇ ਵਰਗੇ ਜਿਹੜੇ ਥੋੜੇ ਜਿਹੇ ਬੰਦੇ ਹੁੰਦੇ ਨੇ ਨਾ ਅਫਸਰ, ਉਹ ਚੰਗੇ ਭਲੇ ਅਫਸਰਾਂ ਦੇ ਉੱਤੇ ਵੀ ਦਾਗ ਲਾ ਦਿੰਦੇ ਨੇ ਕਿ ਯੂਨੀਫਾਰਮ ਸ਼ਾਇਦ ਏਦਾਂ ਹੀ ਲੋਕੀ ਕਰਦੇ ਨੇ। ਔਰ ਜਿਸ ਵਰਦੀ ਦਾ ਰੋਅਬ ਪਾ ਰਹੇ ਹੋ ਨਾ, ਇਹੀ ਇੱਕ ਤਰ੍ਹਾਂ ਥੱਲੇ ਥੱਲੇ ਗੱਲਾਂ ਹੁੰਦੀਆਂ ਨੇ। ਅਫਸਰਾਂ ਨੂੰ ਤਾਂ ਸ਼ਾਇਦ ਪਤਾ ਵੀ ਨਹੀਂ ਹੁੰਦਾ ਵੀ ਤੁਸੀਂ ਬਾਹਰ ਕਰਕੇ ਕੀ ਆਏ ਹੋ, ਉਹ ਬਾਅਦ ਚੋਂ ਪਤਾ ਲੱਗਦਾ ਜਦੋਂ ਤੁਸੀਂ ਕਰ ਚੁੱਕੇ ਹੋ। ਇੱਕ ਇੱਕ ਖਰਾਬ ਬੰਦਾ ਯੂਨੀਫਾਰਮ ਸਾਰੇ ਯੂਨੀਫਾਰਮ ਵਾਲੇ ਅਫਸਰਾਂ ਦੇ ਉੱਤੇ ਦਾਗ ਲਾਉਂਦਾ। ਉਹ ਕੁੜੀਆਂ ਇੰਨਾ ਜ਼ਿਆਦਾ ਰੋ ਰਹੀਆਂ ਨੇ, ਉਹਨਾਂ ਨਾਲ ਮੈਂ ਗੱਲ ਕੀਤੀ ਹੈ, ਉਹਦੇ ਫਾਦਰ ਦੇ ਨਾਲ ਗੱਲ ਕੀਤੀ ਹੈ। ਉਹ ਕਹਿੰਦੇ ਜੀ ਚਲੋ ਅਸੀਂ ਤਾਂ ਗਰੀਬ ਬੰਦੇ ਹਾਂ, ਤਾਂ ਕਰਕੇ ਅਸੀਂ ਚੁੱਪ, ਸਾਡੇ ਤੇ ਰੋਅਬ ਮਾਰ ਰਹੇ ਨੇ। ਮੈਂ ਕਿਹਾ ਗਰੀਬ ਨਹੀਂ ਹੋ, ਤੁਹਾਡੇ ਨਾਲ ਤੁਸੀਂ ਇਹ ਨਾ ਸੋਚੋ ਵੀ ਤੁਸੀਂ ਗਰੀਬ ਹੋ, ਤੁਹਾਡੇ ਨਾਲ ਕੋਈ ਖੜਾ ਨਹੀਂ। ਕਮਿਸ਼ਨ ਖੜਾ ਗਰੀਬ ਦੇ ਨਾਲ, ਸਭ ਦੇ ਨਾਲ। ਮੈਂ ਤੁਹਾਨੂੰ ਇਹ ਗੱਲ ਦੱਸਾਂ, ਤੁਸੀਂ ਇਹ ਸੋਚਿਆ ਨਾ ਕਿ ਉਹ ਕੁੜੀਆਂ ਕੱਲੀਆਂ ਨੇ, ਉਹਨਾਂ ਨੂੰ ਕੌਣ ਕੀ ਕਰੇਗਾ ਸਹਾਰਾ? ਮੈਂ ਦਊਂ ਸਹਾਰਾ ਉਹਨਾਂ ਨੂੰ, ਮੈਂ ਖੜੀ ਉਹਨਾਂ ਦੇ ਪਿੱਛੇ। ਬੇਟੀਆਂ ਤੁਹਾਡਾ ਇੰਨਾ ਗੌਰਵ ਹੈ, ਸਾਡੇ ਕੰਟਰੀ ਦਾ ਨਾਂ ਰੋਸ਼ਨ ਕਰਦੀਆਂ ਨੇ, ਨੈਸ਼ਨਲ ਪਲੇਅਰਸ ਨੇ, ਤੇ ਤੁਹਾਡੇ ਵਰਗਾ ਬੰਦਾ ਜਾ ਕੇ ਉਹਨਾਂ ਨੂੰ ਚਪੇੜਾਂ ਮਾਰ ਦੇਵੇ, ਅਸੀਂ ਕਿੱਦਾਂ ਟੋਲਰੇਟ ਕਰਾਂਗੇ ਉਸ ਚੀਜ਼ ਨੂੰ? ਨਹੀਂ, ਪਰ ਇਹ ਤੇ ਗੱਲ ਹੈ ਨਾ ਵੀ ਐਸਐਚਓ ਸਾਹਿਬ ਕੋਲ ਜਾ ਕੇ ਮਾਫੀ ਮੰਗੀ, ਉੱਥੇ ਰਾਜ਼ੀਨਾਮਾ ਹੋਇਆ ਇਹਨਾਂ ਦਾ, ਕਾਫੀ ਬੰਦੇ ਆਏ ਸੀ ਤੇ ਉਹ ਐਵੇਂ ਹੀ ਆ ਗਏ ਸੀਗੇ।
ਆਏ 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 ਇਕੱਠੇ ਹੋ ਕੇ ਆਏ ਸੀ ਕਾਫੀ ਬੰਦੇ। ਨਹੀਂ ਨਹੀਂ ਸਰ, ਹੋ ਸਕਦਾ ਕੋਈ ਵੀਡੀਓ ਤਾਂ ਮੈਂ ਵੀ ਦੇਖੀ ਸਰ।
ਫਿਰ ਕੋਈ ਨਾ ਕੋਈ ਮੈਂ ਕਰੂੰ ਠੀਕ ਹੈ, ਰਾਜ਼ੀਨਾਮਾ ਦੇ ਨਾਲ ਗੱਲ ਨਹੀਂ ਬਣਦੀ।
ਹਾਂਜੀ।
ਚਲੋ ਜੀ ਤੁਸੀਂ ਬਾਹਰ ਜਾਓ।